ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸਭ ਠੀਕ ਨੇ? ਅਸੀਂ ਅੱਜ ਥੋੜ੍ਹੇ ਜਿਹੇ ਬਿਜੀ ਸੀ, ਸਵੇਰੇ ਅਸੀਂ ਕੋਈ ਵੀਡੀਓ ਨਹੀਂ ਬਣਾਈ। ਹੁਣ ਅਸੀਂ ਨਹਾ ਧੋ ਕੇ ਫਰੀ ਹੋਏ ਹਾਂ ਅਤੇ ਗੁਰਫਤਿਹ ਸਿੰਘ ਸੋ ਗਿਆ ਅਤੇ ਜਪਨਜੀਤ ਆਈ ਹੈ ਮੇਰੇ ਲਾਗੇ ਇੱਥੇ। ਹੁਣ ਅਸੀਂ ਆਪਣੇ ਇੱਥੇ ਬਾਬਾ ਜੀ ਦੇ ਲਾਗੇ ਬੈਠੇ ਹਾਂ, ਜਿੱਥੇ ਅਸੀਂ ਪਾਠ ਕਰਨੇ ਹਾਂ। ਇੱਥੇ ਅਸੀਂ ਗੁਟਕੇ ਸਾਹਿਬ ਰੱਖੇ ਆ ਅਤੇ ਅਸੀਂ ਬਹਿ ਕੇ ਸਿਮਰਨ ਕਰਨੇ ਪਾਠ ਕਰਨੇ।
Excuse me.
ਬਾਹਰ ਸਬਜ਼ੀ ਵਾਲਾ ਆਇਆ ਭਾਈ ਹੈ ਨੀ?
Yes. Yes.
ਚਲੋ।
ਕੁਛ ਨਹੀਂ।
ਭਾਈ ਦੀ ਕਿੰਨੀ ਆਵਾਜ਼ ਆਉਂਦੀ ਸਬਜ਼ੀ ਸਬਜ਼ੀ ਵਾਲੇ ਦੀ ਕਿੰਨੀ ਆਵਾਜ਼ ਆ। ਬਾਹਰ ਬੜੀ ਧੁੱਪ ਲੱਗੀ ਦੀ। ਹਜੇ ਮੇਰੇ ਕੱਪੜੇ ਸੁੱਕਣੇ ਪਾਉਣ ਵਾਲੇ ਆ।
ਮਮਾ ਕੁਛ ਨਹੀਂ ਕਰਨਾ ਚਾਹੀਦਾ।
ਹੁਣ ਕੀ ਪੀਣਾ?
ਲੈ ਜਾਣਾ ਭਾਈ,
ਉਹ ਦੇਖੋ ਮੁੰਡਾ ਉੱਠ ਪਿਆ।
ਲੈ ਜਾਣਾ।
ਸਬਜ਼ੀ ਵਾਲਾ ਭਾਈ ਆਇਆ।
ਮੁੜ ਕੁੜੀ ਦੇ ਸਮਝ ਤੇ ਕੋਈ ਲੱਗੇ ਨਹੀਂ ਲੈ।
ਮੁੰਡੇ ਉੱਤੇ ਕੰਬਲ ਕਿਉਂ ਦਿੱਤਾ?
ਮੈਂ ਕੰਬਲ ਮੈਂ ਠੰਡ ਲੱਗੇ ਨੀ।
ਤੇ ਸਕੂਲ ਦਾ ਬੱਚਾ ਗੁਰਫਤਿਹ ਸਿੰਘ ਖੂ ਸਕੂਲ ਦਾ ਬੱਚਾ ਆ ਗਿਆ।
ਏ ਵਾਏ ਰੱਬਾ।
ਫਤਿਹ ਸਿੰਘ, ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ। ਉਹ ਨੀਂਦ ਆਈ, ਸੌਂ ਜਾਓ, ਸੌਂ ਜਾਓ।
ਮਮਾ, ਮਮਾ, ਮੈਂ ਨਾ ਠਦੇ ਅੱਠ ਵੱਜ ਗਏ।
ਇਹ ਕੋ ਤੇਰੀ ਸੂਈ ਜੁੜੀ ਪਈ ਹੈ।
ਹੂੰ ਲੈ ਨਾ ਤੈਨੂੰ ਰਸਤੇ 'ਚ ਕੁੱਤੇ ਪੈ ਜਾਂਦੇ ਆ, ਇਕੱਲੇ ਨਹੀਂ ਜਾਣਾ।
ਤੇ ਫੇਰ ਪਿਆ।
ਤੁਸੀਂ ਚਲੋ ਸਕੂਟੀ ਤੇ।
ਹੂੰ, ਮੈਂ ਫੋਨ ਕੀਤਾ ਸਾਨੂੰ ਤਾਂ ਨਹੀਂ, ਉਹ ਫੋਨ ਨਹੀਂ ਚੁੱਕਿਆ ਉਹਨੇ, ਰਮਨ ਨੇ।
ਟਾਮਾ ਤੇ ਗਏ ਠੀਕ ਹੈ।
ਉਹਦੇ ਮੈਂ ਪੈਸੇ ਦੇਣੇ ਆ, ਰੀਚਾਰਜ ਕਰਾਏ ਦਾ।
ਤੇ ਦੇਣੇ ਕਿ ਨਹੀਂ ਦੇਣੇ? ਦੇਣੇ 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 ਚੇਤਾ ਭੁੱਲ ਗਿਆ।
ਮਮਾ,
ਕੰਘਾ ਚੁੱਕ।
ਮਮਾ ਲਿਆ ਦੋ।
ਗਰਮੀ ਬਹੁਤ ਹੋ ਗਈ ਆ ਅੰਦਰ। ਪਾਪੇ ਨੇ ਪੱਖਾ ਲਾਇਆ ਏ।
ਦੇ ਦੇਖਿਆ ਇੱਧਰ।
ਹੂੰ ਪਾਪੇ ਨੇ ਮੈਂ ਕਿਹਾ ਪੱਖਾ ਲਾਇਆ ਦਾ।
ਆਹੋ ਤਾਂ ਅੰਦਰ ਠੰਡ, ਇੱਧਰ ਠੰਡ ਹੈ,
ਗਰਮੀ ਹੋਈ ਹੈ, ਗਰਮੀ ਹੋਈ ਹੈ ਨਾ।
ਇੱਥੇ ਠੰਡ ਲੱਗੇ ਨੇ।
ਤੇ ਤੂੰ ਤੁਸੀਂ ਤੇ ਕੰਬਲ ਲੇਦਾ।
ਸਾਡੇ ਠੰਡ ਲੱਗੇ ਦੀ ਇੱਥੇ ਬੈਠੇ।
ਹੁਣ ਇੱਥੇ ਵੀ ਪੋਲਾ ਗੱਦਾ ਹੋ ਗਿਆ।
ਹੈਂ?
ਹੁਣ ਇੱਥੇ ਵੀ ਮੈਂ ਫਿਰ ਅੱਗੇ ਦਰੀਆਂ ਸੀ ਨਾ। ਹਾਂਜੀ ਸਾਹਿਬ ਜੀ, ਇਹ ਕਿਹਨੂੰ ਲੈ ਕੇ ਆਏ ਸਾਹਿਬ?
ਇਹ ਸੁਆਦ ਆ ਸੀ।
ਨੀਨੀ ਖਾਂਦੇ ਆ? ਖਾਓ ਫਿਰ, ਖਾਓ ਨੀਨੀ, ਖਾਓ ਖਾਓ।
ਤੇਰਾ ਸੁਆਦ ਉਹਦੇ ਸੁਆਦ ਸੁਆਦ ਆ।
ਗੰਦਾ ਜਿਹਾ। ਇਹ ਇਹ ਸੋਹਣਾ ਹੈ, ਇਹ ਸੋਹਣਾ ਕਾਕਾ ਸਾਡਾ ਸਾਡਾ ਇਹ ਸੋਹਣਾ ਕਾਕਾ, ਇਹ ਸਾਡਾ ਕਾਕਾ ਸੋਹਣਾ ਹੈ, ਇਹ ਸਾਡਾ ਕਾਕਾ ਸੋਹਣਾ ਹੈ।
ਠੰਡ ਲੱਗੀ ਹੋਣੀ ਹੈ, ਇਹ ਠੰਡ ਆ।
ਇਹ ਸਕੂਲ ਦਾ ਬੱਚਾ ਸਾਡਾ, ਇਹ ਸਾਡਾ ਸਕੂਲ ਦਾ ਬੱਚਾ। ਬਾਏ ਕਰ ਦੋ, ਬਾਏ ਕਰੋ, ਕਰੋ ਬਾਏ, ਬਾਏ ਕਰੋ, ਬਾਏ। ਮਾਤਾ ਕਿੱਦਾਂ ਸੁੱਤੇ ਦੀ।
ਠੰਡ ਲੱਗੀ ਹੋਣੀ।
ਇਹ ਅਸੀਂ ਅੱਜ ਪਹਿਲੀ ਵੀਡੀਓ ਪਾਈ ਆ ਘਰ ਦੀ। Bye bye.